ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਸਦਾ ਸਦਾ ਹਰ ਧਿਆਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਅੰਤਰ ਏਕੋ ਬਾਹਰ ਏਕੋ, ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਸਮਾਈਐ। ਘਟ ਅਵ ਘਟ ਰਵਿਆ ਸਭ ਥਾਈ, ਘਟ ਅਵ ਘਟ ਰਵਿਆ ਸਭ ਥਾਈ, ਹਰ ਪੂਰਨ ਬ੍ਰਹਮ ਦਿਖਾਈਐ, ਹਰ ਪੂਰਨ ਬ੍ਰਹਮ ਦਿਖਾਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਉਸਤਤ ਕਰਹਿ ਸੇਵਕ ਮੁਨ ਕੇਤੇ, ਉਸਤਤ ਕਰਹਿ ਸੇਵਕ ਮੁਨ ਕੇਤੇ, ਤੇਰਾ ਅੰਤ ਨਾ ਕਤਹੂੰ ਪਾਈਐ।
ਸੁਖ ਦਾਤੇ ਦੁਖ ਭੰਜਨ ਸੁਆਮੀ, ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ, ਜਨ ਨਾਨਕ ਸਦ ਬਲ ਜਾਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੇ, ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੇ, ਸਦਾ ਸਦਾ ਹਰ ਧਿਆਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ ਤੇ ਦੇਵਗੰਧਾਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇਹ ਬਚਨ ਹੈ, ਮਾਈ ਗੁਰ ਚਰਨੀ ਚਿਤ ਲਾਈਐ। ਹੇ ਮਾਂ, ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜਨਾ ਚਾਹੀਦਾ ਹੈ ਸਾਨੂੰ, ਬੜਾ ਜ਼ਰੂਰੀ ਹੈ। ਤੇ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਚਿੱਤ ਜੋੜਨਾ ਹੋਵੇ ਨਾ ਸਤ ਸੰਗਤ, ਉਦੋਂ ਕੋਈ ਬਹਾਨਾ ਨਹੀਂ ਦਿਖਦਾ, ਕੋਈ ਬਹਾਨਾ ਨਹੀਂ ਚਾਹੀਦਾ ਵੀ ਮੈਂ ਜੀ ਫਲਾਣੇ ਕੰਮ ਦੇ ਵਿੱਚ ਵਿਅਸਤ ਸੀ ਜੀ, ਜਾਂ ਮੈਨੂੰ ਫਲਾਣੀ ਮਜਬੂਰੀ ਪੈ ਗਈ ਇਸ ਕਰਕੇ ਮੈਂ ਨਿਤਨੇਮ ਨਹੀਂ ਕਰ ਸਕਿਆ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਬਚਨ ਕੇਵਲ ਆਖੇ ਹੀ ਨਹੀਂ, ਸਤਿਗੁਰੂ ਜੀ ਨੇ ਕਮਾ ਕੇ ਦਿਖਾਇਆ ਕਿ ਗੁਰੂ ਦੇ ਚਰਨਾਂ ਦੇ ਵਿੱਚ, ਵਾਹਿਗੁਰੂ ਜੀ ਦੇ ਚਰਨਾਂ ਤੇ ਚਿੱਤ ਕਿਵੇਂ ਜੋੜੀਦਾ ਹੈ। ਮਾਈ ਗੁਰ ਚਰਨੀ ਚਿੱਤ ਲਾਈਐ, ਪ੍ਰਭ ਹੋਏ ਕਿਰਪਾਲ। ਜੇ ਵਾਹਿਗੁਰੂ ਜੀ ਕਿਰਪਾ ਕਰ ਦੇਣ ਤਾਂ ਕਮਲ ਪ੍ਰਗਾਸੈ, ਤਾਂ ਹੀ ਸਾਡੇ ਹਿਰਦੇ ਵਿੱਚ ਗੁਣਾਂ ਰੂਪੀ ਕਮਲ ਖਿੜੇਗਾ।
ਅਸੀਂ ਆਏ ਸਾਲ ਸਤ ਸੰਗਤ ਸਮਾਗਮ ਤਾਂ ਕਰਦੇ ਹਾਂ, ਪਰ ਇਹ ਸਮਾਗਮ ਕੀਤਾ ਸਾਡਾ ਸਫਲਿਆ ਤਦੋਂ ਹੋਏਗਾ ਜਦੋਂ ਅਸੀਂ ਸੱਚਮੁੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਇਹ ਸਿੱਖ ਕੇ ਜਾਵਾਂਗੇ ਕਿ ਸਤਿਗੁਰੂ ਸਾਨੂੰ ਸਮਝਾਓ ਕਿ ਆਪ ਜੀ ਦੇ ਚਰਨਾਂ 'ਚ ਚਿੱਤ ਜੋੜੀਦਾ ਕਿਵੇਂ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹੋ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਸਰੋਵਰ ਦੇ ਬਿਲਕੁਲ ਵਿਚਕਾਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਆਪ ਜੀ ਕੀਰਤਨ ਕਰਦੇ ਨੇ, ਸੰਗਤ ਮੱਥੇ ਟੇਕਦੀ ਹੈ, ਸੇਵਾਦਾਰ ਚੌਰ ਕਰਦੇ ਨੇ, ਹਰ ਪ੍ਰਕਾਰ ਦੀ ਸੇਵਾ ਸਤਿਗੁਰਾਂ ਦੇ ਚਰਨਾਂ ਦੀ ਹੁੰਦੀ ਪਈ ਹੈ। ਤੇ ਜਿਸ ਦਿਨ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਹੋ ਰਹੀ ਹੈ, ਲੋਕ ਅੱਗੇ ਪਿੱਛੇ ਨੇ, ਸੰਗਤਾਂ ਅੱਗੇ ਪਿੱਛੇ ਦਰਸ਼ਨਾਂ ਲਈ ਭੱਜ ਰਹੀਆਂ, ਤੇ ਉਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖ ਤੋਂ ਜੇ ਕੋਈ ਬਚਨ ਨਿਕਲ ਰਿਹਾ ਹੈ ਤਾਂ ਇਹੀ ਨਿਕਲ ਰਿਹਾ ਹੈ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਘੋਲੀ ਜੀਓ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਓ। ਕਿ ਮੈਨੂੰ ਗੁਰੂ ਦੇ ਦਰਸ਼ਨਾਂ ਦੀ ਤਾਂਘ ਹੈ। ਤੇ ਜੇ ਸਮਾਂ ਲੰਘਿਆ, ਸਤਿਗੁਰੂ ਜੀ ਤੱਤੀ ਤਵੀ ਤੇ ਬੈਠੇ ਸਤ ਸੰਗਤ, ਇਹਨਾਂ ਜ਼ਾਲਮਾਂ ਨੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ। ਸਤਿਗੁਰਾਂ ਜੀ ਨੂੰ ਹਰ ਪ੍ਰਕਾਰ ਦੇ ਤਸੀਹੇ ਦਿੱਤੇ, 5 ਦਿਨ ਤਸੀਹੇ ਦਿੱਤੇ ਸਤਿਗੁਰਾਂ ਨੂੰ। ਚੰਦੂ ਨੇ ਆਪਣੀ ਹਵੇਲੀ ਦੇ ਵਿੱਚ ਸਤਿਗੁਰਾਂ ਨੂੰ ਕੈਦ ਕੀਤਾ। ਪਹਿਲੇ ਦਿਨ ਆਪ ਜੀ ਨੂੰ ਖਾਣ ਪੀਣ ਤੋਂ ਆਤੁਰ ਕੀਤਾ ਗਿਆ, ਖਾਣਾ ਪੀਣਾ ਨਹੀਂ ਦਿੱਤਾ ਗਿਆ, ਕੋਈ ਪਾਣੀ ਨਹੀਂ ਮਿਲਣਾ, ਕੋਈ ਰੋਟੀ ਨਹੀਂ ਮਿਲਣੀ। ਤੇ ਸਤਿਗੁਰੂ ਜੀ ਦਾ ਚਿੱਤ ਉਦਣ ਵੀ ਜੁੜਿਆ, ਉਦਣ ਵੀ ਇਹੀ ਬੋਲ ਰਹੇ, ਮਾਈ ਗੁਰ ਚਰਣੀ ਚਿੱਤ ਲਾਈਐ। ਭੁੱਖੇ ਰੱਖ ਕੇ ਵੇਖ ਲਿਆ, ਪਿਆਸੇ ਰੱਖ ਕੇ ਵੇਖ ਲਿਆ, ਪਰ ਗੁਰੂ ਅਰਜਨ ਸਾਹਿਬ ਜੀ ਦਾ ਚਿੱਤ ਸਤਿਗੁਰਾਂ ਦੇ ਚਰਨਾਂ ਤੋਂ ਨਹੀਂ ਤੋੜ ਸਕੇ। ਅਗਲਾ ਦਿਨ ਆਇਆ, ਫਿਰ ਇਹਨਾਂ ਜ਼ਾਲਮਾਂ ਨੇ ਕੀ ਕੀਤਾ ਵੀ ਸਤਿਗੁਰੂ ਜੀ ਨੂੰ ਬਿਲਕੁਲ, ਤੁਸੀਂ ਵੇਖੋ ਅੱਜ ਜੂਨ ਦਾ ਮਹੀਨਾ, ਇਹ ਜੇਠ ਹਾੜ ਦੀ ਰੁੱਤ, ਤਪਦਾ ਮੌਸਮ ਹੈ, ਤਪਦੀ ਧਰਤੀ ਆ। ਤੁਸੀਂ ਨੰਗੇ ਪੈਰੀ ਥੋੜ੍ਹਾ ਜਿਹਾ ਤੁਰ ਕੇ ਵੇਖੋ ਗਲੀਆਂ ਦੇ ਵਿੱਚ, ਪੈਰਾਂ 'ਚ ਛਾਲੇ ਪੈ ਜਾਂਦੇ ਆ। ਸਤਿਗੁਰੂ ਜੀ ਨੂੰ ਬਿਲਕੁਲ ਤਪਦੀ ਹੋਈ ਥਾਂ ਤੇ ਬਿਠਾਇਆ ਗਿਆ ਧੁੱਪੇ ਸਾਰਾ ਦਿਨ, ਤੇ ਪੀਣ ਨੂੰ ਇੱਕ ਬੂੰਦ ਵੀ ਪਾਣੀ ਨਾ ਦਿੱਤਾ ਗਿਆ। ਭਾਵੇਂ ਇੰਨਾ ਤਸੀਹਾ ਦੇ ਦਿੱਤਾ, ਪਰ ਸਤਿਗੁਰੂ ਜੀ ਫਿਰ ਵੀ ਬੋਲ ਰਹੇ ਨੇ, ਮਾਈ ਗੁਰ ਚਰਨੀ ਚਿੱਤ ਲਾਈਏ, ਕੋਈ ਬਹਾਨਾ ਨਹੀਂ। ਕਿਹੜਾ ਬਹਾਨਾ ਲਾਉਂਦੇ ਜੀ, ਅੱਜ ਮੈਨੂੰ ਬੁਖਾਰ ਚੜ੍ਹ ਗਿਆ ਤਾਂ ਨਹੀਂ ਮੈਂ ਨਿਤਨੇਮ ਕਰਨਾ।
ਕੀ ਬਹਾਨਾ ਲਾਉਂਦੇ ਜੀ, ਅੱਜ ਮੈਨੂੰ ਜ਼ੁਕਾਮ ਲੱਗਾ ਤਾਂ ਨਹੀਂ ਨਿਤਨੇਮ ਹੋ ਸਕਦਾ। ਸਤਿਗੁਰੂ ਜੀ ਨੂੰ ਸਾਰਾ ਦਿਨ ਤਪਦੀ ਹੋਈ ਜਗ੍ਹਾ ਤੇ ਬਿਠਾਇਆ ਗਿਆ, ਪੀਣ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ। ਪਰ ਸਤਿਗੁਰੂ ਜੀ ਉਦਣ ਵੀ ਬੋਲ ਰਹੇ ਨੇ, ਮਾਈ ਗੁਰ ਚਰਨੀ ਚਿੱਤ ਲਾਈਐ, ਗੁਰੂ ਦੇ ਚਰਨਾਂ ਤੇ ਚਿੱਤ ਜੋੜਨਾ ਚਾਹੀਦਾ ਹੈ। ਔਰ ਸਤਿਗੁਰਾਂ ਦਾ ਜੁੜਿਆ ਇਹ ਤਸੀਹਾ ਵੀ ਸਤਿਗੁਰਾਂ ਦਾ ਚਿੱਤ ਰੱਬ ਦੇ ਚਰਨਾਂ ਤੋਂ ਨਾ ਤੋੜ ਸਕਿਆ। ਅਗਲਾ ਦਿਨ ਆਇਆ ਸਤ ਸੰਗਤ, ਜਦੋਂ ਇਹਨਾਂ ਨੇ ਵੇਖਿਆ ਕਿ ਇਹ ਤਸੀਹੇ ਦੇ ਕੇ ਦੇਖ ਲਏ ਹੈ, ਪਰ ਸਤਿਗੁਰੂ ਜੀ ਦਾ ਤਾਂ ਚਿੱਤ ਟੁੱਟ ਹੀ ਨਹੀਂ ਰਿਹਾ, ਨਾ ਇਹਨਾਂ ਨੂੰ ਅਸੀਂ ਆਪਣੀਆਂ ਸ਼ਰਤਾਂ ਮਨਾ ਪਾ ਰਹੇ ਹਾਂ। ਇਹਨਾਂ ਨੇ ਕੀ ਕੀਤਾ ਸਤ ਸੰਗਤ, ਇੱਕ ਵੱਡਾ ਸਾਰਾ ਦੇਗਾ ਲਿਆ ਹੈ, ਤੁਸੀਂ ਜਾਣਦੇ ਹੋ, ਵੱਡਾ ਸਾਰਾ ਪਤੀਲਾ ਲਿਆ, ਉਹਦੇ ਵਿੱਚ ਪਾਣੀ ਉਬਾਲਿਆ ਗਿਆ ਹੈ, ਪਾਣੀ ਗਰਮ ਕੀਤਾ ਗਿਆ ਹੈ, ਸਤਿਗੁਰੂ ਜੀ ਨੂੰ ਵਿੱਚ ਬਿਠਾਇਆ ਹੈ ਔਰ ਉਹ ਜਿਹੜਾ ਦੇਗਾ ਸੀ ਉਹਨੂੰ ਖੁੱਲ੍ਹਾ ਨਹੀਂ ਛੱਡਿਆ, ਥੱਲੇ ਅੱਗ ਬਲ ਰਹੀ ਹੈ ਔਰ ਉਹਦੇ ਉੱਪਰ ਢੱਕਣ ਲਾ ਦਿੱਤਾ ਹੈ। ਤੇ ਤੁਹਾਨੂੰ ਪਤਾ ਹੈ ਕਿ ਜਦੋਂ ਬੰਦ ਭਾਂਡੇ ਦੇ ਵਿੱਚ ਥੱਲੋਂ ਸੇਕ ਦਿੱਤਾ ਜਾਵੇ, ਆਲੂ ਉਬਾਲ ਕੇ ਦੇਖੋ, ਉਹਦੀ ਛਿੱਲੜ ਉਹਦੇ ਤੋਂ ਅਲੱਗਾ ਹੋ ਜਾਂਦੀ ਹੈ। ਸਾਡਾ ਇਤਿਹਾਸ ਦੱਸਦਾ ਹੈ ਕਿ ਸਤਿਗੁਰੂ ਜੀ ਨੂੰ ਜਦੋਂ ਦੇਗ ਦੇ ਵਿੱਚ ਉਬਾਲੇ ਦਿੱਤੇ ਗਏ ਨਾ ਸਤ ਸੰਗਤ, ਸਤਿਗੁਰੂ ਜੀ ਦਾ ਮਾਸ ਆਪ ਜੀ ਦੀਆਂ ਹੱਡੀਆਂ ਤੋਂ ਵੱਖਰਾ ਹੋ ਗਿਆ ਸੀ, ਹੱਡੀਆਂ ਨੰਗੀਆਂ ਦੇਖ ਰਹੀਆਂ ਸਨ। ਜਰਾ ਜੋੜ ਕੇ ਦੇਖੋ ਸੁਰਤ ਸਤਿਗੁਰਾਂ ਦੇ ਚਰਨਾਂ ਤੇ, ਤੇ ਜੇ ਸੱਚਮੁੱਚ ਭਾਵਨਾ ਦੇ ਨਾਲ ਸਤਿਗੁਰਾਂ ਦੇ ਚਰਨਾਂ ਤੇ ਸਾਡੀ ਸੁਰਤ ਜੁੜ ਗਈ ਨਾ ਸਤ ਸੰਗਤ, ਅਸੀਂ ਕਦੀ ਭੁਲਾ ਹੀ ਨਹੀਂ ਸਕਾਂਗੇ ਆਪਣੇ ਗੁਰੂ ਨੂੰ। ਪਰ ਗੱਲ ਇਹ ਹੈ ਨਾ ਵੀ ਚਿੱਤ ਜੁੜਦਾ ਨਹੀਂ ਨਾ ਉੱਥੇ। ਇਹ ਤਸੀਹਾ ਵੀ ਦੇਖ ਕੇ, ਇਹ ਵੀ ਕਰਕੇ ਦੇਖ ਲਿਆ ਇਹਨਾਂ ਨੇ, ਪਰ ਸਤਿਗੁਰਾਂ ਦਾ ਚਿੱਤ ਨਾ ਤੋੜ ਸਕੇ। ਆਖਰ ਅਗਲਾ ਦਿਨ ਆਇਆ, ਸਤਿਗੁਰਾਂ ਦੇ ਤਨ ਦੇ ਉੱਪਰ ਰੇਤਾ ਪਾਈ ਗਈ, ਸਤਿਗੁਰੂ ਤਾਂ ਨਾ ਡੋਲੇ। ਪੰਜਵਾਂ ਦਿਨ ਆਇਆ, ਇਹਨਾਂ ਨੇ ਫਿਰ ਤਪਦੀ ਲੋਹ ਤਿਆਰ ਕੀਤੀ ਹੈ, ਸਤਿਗੁਰੂ ਜੀ ਨੂੰ ਉਸ ਤੱਤੀ ਤਵੀ ਦੇ ਉੱਪਰ ਬਿਠਾਇਆ ਔਰ ਸੀਸ ਦੇ ਉੱਪਰ ਰੇਤਾ ਪਾਇਆ ਹੈ। ਸਾਰਾ ਸਰੀਰ ਆਪ ਜੀ ਦਾ ਛਾਲੋ ਛਾਲੀ ਹੋ ਚੁੱਕਾ ਹੈ। ਸਾਈਂ ਮੀਆਂ ਮੀਰ ਜੀ ਨੇ ਆ ਕੇ ਦਰਦ ਵੰਡਾਇਆ ਵੀ ਪਾਤਸ਼ਾਹ ਇਹ ਕੀ ਭਾਣਾ। ਕਿੰਨੀ ਪਿਆਰੀ ਘਟਨਾ ਇਤਿਹਾਸ ਦੀ ਦੱਸੀ ਜਾਂਦੀ, ਕਹਿੰਦੇ ਵੀ ਸਾਈਂ ਮੀਆਂ ਮੀਰ ਜੀ ਨੇ ਆ ਕੇ ਹੱਥ ਜੋੜ ਲਏ, ਕਹਿਣ ਲੱਗੇ ਪਾਤਸ਼ਾਹ ਤੁਸੀਂ ਹੁਕਮ ਕਰੋ, ਮੈਂ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਤੇ ਸਤਿਗੁਰੂ ਜੀ ਕਹਿੰਦੇ ਵੀ ਸਾਈਂ ਜੀ ਜੇ ਇਹ ਕੁਝ ਹੀ ਕਰਨਾ ਹੁੰਦਾ ਤੇ ਅਸੀਂ ਵੀ ਕਰ ਸਕਦੇ ਸੀ।
ਇਹ ਕੁਝ ਤਾਂ ਅਸੀਂ ਵੀ ਕਰਨਾ ਸੀ, ਪਰ ਹਜੇ ਸਮਾਂ ਨਹੀਂ ਆਇਆ। ਸਮਾਂ ਆਊਗਾ ਜਦੋਂ ਇਹਨਾਂ ਜ਼ਾਲਮਾਂ ਦੇ ਸਿਰ ਭੰਨੇ ਜਾਣਗੇ, ਪਰ ਅੱਜ ਇਹਨਾਂ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਨਾ ਹੈ। ਤੇ ਸਾਈਂ ਜੀ ਨੇ ਹੱਥ ਜੋੜ ਲਏ, ਕਹਿਣ ਲੱਗੇ, ਪਾਤਸ਼ਾਹ, ਇੱਕ ਦਿਨ ਮੈਂ ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਆਇਆ ਤੇ ਤੁਹਾਡਾ ਕੀਰਤਨ ਚੱਲ ਰਿਹਾ ਸੀ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਤੇ ਪਾਤਸ਼ਾਹ ਮੇਰੇ ਮਨ ਵਿੱਚ ਫੁਰਨਾ ਆ ਗਿਆ ਵੀ ਸ਼ਾਇਦ ਇਹ ਕੋਈ ਕਵਿਤਾ ਹੀ ਹੋਵੇਗੀ, ਇੰਜ ਥੋੜ੍ਹੀ ਹੋ ਸਕਦਾ ਕੋਈ ਆਪਣਾ ਤਨ ਆਪਣੇ ਪਿਆਰੇ ਤੋਂ ਕਿਵੇਂ ਕੁਰਬਾਨ ਕਰ ਸਕਦਾ ਹੈ? ਆਪਣੇ ਪਿਆਰੇ ਲਈ ਥੋੜ੍ਹੇ ਬਹੁਤ ਕਸ਼ਟ ਝੱਲੇ ਜਾ ਸਕਦੇ, ਪਰ ਕੀ ਆਪਣੇ ਪਿਆਰੇ ਲਈ ਕੋਈ ਅੱਗ 'ਚ ਸੜ ਸਕਦਾ? ਇਹ ਕਿਵੇਂ ਹੋ ਸਕਦਾ? ਤੇ ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਅੱਜ ਤੁਸੀਂ ਮੇਰਾ ਸ਼ੰਕਾ ਨਿਵਰਤ ਕਰ ਦਿੱਤਾ, ਅੱਜ ਤੁਸੀਂ ਮੈਨੂੰ ਦਿਖਾ ਦਿੱਤਾ ਕਿ ਆਹ ਜਿਹੜੇ ਬੋਲ ਤੁਸੀਂ ਕੀਰਤਨ ਰੂਪ 'ਚ ਗਾਉਂਦੇ ਹੋ, ਇਹ ਕੇਵਲ ਕਵਿਤਾ ਨਹੀਂ, ਇਹ ਰੱਬ ਦੇ ਬੋਲ ਨੇ। ਤੁਸੀਂ ਜੋ ਬਚਨ ਕਹੇ ਤੁਸੀਂ ਆਪਣੇ ਜੀਵਨ 'ਚ ਕਰਕੇ ਦਿਖਾਏ ਨੇ। ਤੁਸੀਂ ਆਪਣੇ ਪਿਆਰੇ ਤੋਂ ਕੁਰਬਾਨ ਹੋ ਰਹੇ ਹੋ ਤੇ ਚਿੱਤ ਤੁਹਾਡਾ ਤਾਂ ਵੀ ਜੁੜਿਆ। 5 ਦਿਨ ਤਸੀਹੇ ਦੇਣ ਤੋਂ ਬਾਅਦ ਆਖਰ ਸਤਿਗੁਰਾਂ ਦੇ ਤਪਦੇ ਹੋਏ ਸਰੀਰ ਨੂੰ ਰਾਵੀ ਦੇ ਵਿੱਚ ਡਬੋ ਕੇ ਸ਼ਹੀਦ ਕਰ ਦਿੱਤਾ ਗਿਆ। ਸਾਧ ਸੰਗਤ, ਹਰ ਪ੍ਰਕਾਰ ਦੇ ਤਸੀਹੇ ਦਿੱਤੇ, ਪਰ ਸਤਿਗੁਰੂ ਜੀ ਫਿਰ ਵੀ ਆਪਣੀ ਰਸਨਾ ਤੋਂ ਕੀ ਬੋਲ ਰਹੇ ਸਾਧ ਸੰਗਤ? ਆਓ ਸਾਰੇ ਕਿਰਪਾ ਕਰਕੇ ਹੁਣ ਹਾਜ਼ਰੀ ਭਰਿਓ। ਮੈਂ ਥੋੜ੍ਹਾ ਜਿਹਾ ਉਹ ਪਿਕਚਰ ਤੁਹਾਡੇ ਮਨਾਂ 'ਚ ਤਾਂ ਬਣਾਈ ਵੀ ਸਾਡਾ ਚਿੱਤ ਜੁੜ ਸਕੇ ਸਾਧ ਸੰਗਤ।
ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਸਦਾ ਸਦਾ ਹਰ ਧਿਆਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ।
ਉਹ ਥੋੜਾ ਸੀਨ ਯਾਦ ਕਰਕੇ ਵੇਖੋ ਸਾਧ ਸੰਗਤ, ਚਿੱਤ ਕਿਵੇਂ ਜੋੜਨਾ ਹੈ। ਉਹ ਕਿਹੜੀ ਚੀਜ਼ ਸੀ ਜਿਹੜੀ ਉਸ ਵਕਤ ਤਪ ਨਹੀਂ ਸੀ ਰਹੀ? ਜੂਨ ਦਾ ਮਹੀਨਾ ਤਪ ਰਿਹਾ ਹੈ, ਜਹਾਂਗੀਰ ਤਪ ਰਿਹਾ ਹੈ, ਪ੍ਰਿਥੀ ਚੰਦ ਤਪ ਰਿਹਾ ਹੈ, ਮੁਰਤਜ਼ਾ ਖਾਂ ਤਪ ਰਿਹਾ ਹੈ, ਚੰਦੂ ਤਪ ਰਿਹਾ ਹੈ, ਪ੍ਰਿਥੀ ਚੰਦ ਤਪ ਰਿਹਾ ਹੈ, ਭਰਜਾਈ ਕਰਮੋਂ ਤਪ ਰਹੀ ਹੈ।
ਤਵੀ ਤਪ ਰਹੀ ਹੈ, ਕੜਛਾ ਤਪ ਰਿਹਾ ਹੈ, ਰੇਤਾ ਤਪ ਰਹੀ ਹੈ, ਧਰਤੀ ਤਪ ਰਹੀ ਹੈ, ਰੁੱਤ ਤਪ ਰਹੀ ਹੈ, ਪਰ ਇਸ ਤਪਦੇ ਮਾਹੌਲ ਦੇ ਵਿੱਚ ਵੀ ਜੇ ਕੋਈ ਠੰਡ ਵਰਤਾ ਰਹੇ ਨੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ। ਸਿੱਖੀਏ ਉਹਨਾਂ ਤੋਂ ਚਿੱਤ ਕਿਵੇਂ ਜੋੜੀਦਾ ਸਤਿਗੁਰਾਂ ਦੇ ਚਰਨਾਂ ਤੇ।
ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਪ੍ਰਭ ਹੋਏ ਕਿਰਪਾਲ ਕਮਲ ਪੁਰਗਾਸੇ, ਪ੍ਰਭ ਹੋਏ ਕਿਰਪਾਲ ਕਮਲ ਪੁਰਗਾਸੇ, ਸਦਾ ਸਦਾ ਹਰ ਧਿਆਈਐ। ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ, ਮਾਈ ਗੁਰ ਚਰਨੀ ਚਿਤ ਲਾਈਐ। ਵਾਹਿਗੁਰੂ।
ਸੋ ਸਤਿਗੁਰੂ ਜੀ ਰਹਿਮਤ ਕਰਨ ਸਾਧ ਸੰਗਤ, ਅਸੀਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਇਹ ਸਿੱਖਿਆ ਲੈ ਕੇ ਜਾ ਸਕੀਏ ਕਿ ਅਸੀਂ ਆਪਣਾ ਚਿੱਤ ਸਤਿਗੁਰਾਂ ਦੇ ਚਰਨਾਂ ਤੇ ਜੋੜਨਾ ਹੈ ਤੇ ਕੋਈ ਵੀ ਬਹਾਨਾ ਸਾਨੂੰ ਸਾਡੇ ਸਤਿਗੁਰਾਂ ਤੋਂ ਨਹੀਂ ਤੋੜ ਸਕਦਾ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਸਤਿਗੁਰੂ ਬਖਸ਼ਿੰਦਾ ਹਨ, ਬਖਸ਼ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।